ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ, ਬੋਲ ਸ਼ੰਕਰ ਭਗਵਾਨ ਕੀ ਜੈ। ਇੱਕ ਹੀ ਨਾਰਾ, ਇੱਕ ਹੀ ਨਾਮ, ਜੈ ਵਾਲਮੀਕੀ, ਜੈ ਸ਼੍ਰੀ ਰਾਮ।
ਬੀਤੇ ਦਿਨ ਦੁਗਰੀ ਵਿੱਚ ਸਥਿਤ ਮੋਕਸ਼ ਦੁਆਰ ਸ਼੍ਰੀ ਕਾਸ਼ੀ ਵਿਸ਼ਵਨਾਥ ਸ਼ਿਵ ਮੰਦਿਰ ਵਿੱਚ ਭਗਵਾਨ ਸ਼ੰਕਰ ਜੀ ਦੇ ਸਰੂਪ ਦੀ ਬੇਅਦਬੀ ਨੂੰ ਲੈ ਕੇ ਸਮੂਹ ਹਿੰਦੂ ਜਥੇਬੰਦੀ ਤੇ ਮੰਦਿਰ ਕਮੇਟੀਆਂ ਵੱਲੋਂ ਦੁਗਰੀ ਥਾਣੇ ਦੇ ਬਾਹਰ ਆਪਣਾ ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਉਹਨਾਂ ਨੇ ਦੋਸ਼ੀਆਂ ਤੇ ਧਾਰਾ ਦੋ ਸੌ ਪਚਾਨਵੇਂ ਦੇ ਤਹਿਤ ਦਰਜ ਕਰਨ ਦੀ ਮੰਗ ਕੀਤੀ ਹੈ, ਜਿਸ ਤੋਂ ਬਾਅਦ ਕੋਈ ਵੀ ਵਿਅਕਤੀ ਸਨਾਤਨ ਧਰਮ ਦੇ ਪ੍ਰਤੀ ਗਲਤ ਮਨਸ਼ਾ ਨਾ ਰੱਖੇ। ਇਸ ਮੌਕੇ ਤੇ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਦੇ ਪੰਜਾਬ ਯੁਵਾ ਅਧਿਅਕਸ਼ ਲਵੀਨ ਤਾਂਗੜੀ, ਭਾਜਪਾ ਦੇ ਪਾਰਸ਼ਦ ਜਤਿੰਦਰ ਗੋਰਾਇਆ, ਐਡਵੋਕੇਟ ਗੌਰਵ ਅਰੋੜਾ, ਭਾਜਪਾ ਨੇਤਾ ਕੇ ਪੀ ਰਾਣਾ, ਸ਼ਿਵ ਸੈਨਾ ਨੇਤਾ ਬਲਜੀਤ, ਯੁਵਾ ਨੇਤਾ ਮਿੰਕਲ ਬਿਰਲਾ, ਸ਼ਿਵ ਸੈਨਾ ਨੇਤਾ ਯੋਗੇਸ਼ ਕੁਮਾਰ, ਮੰਦਰ ਪ੍ਰਧਾਨ ਸੁਰਿੰਦਰ ਪੁਰੀ, ਕੈਸ਼ੀਅਰ ਰਾਕੇਸ਼ ਪ੍ਰਭਾਕਰ ਤੇ ਹੋਰ ਵੀ ਸਾਥੀ ਜਿਹੜੇ ਨੇ ਵੱਲੋਂ ਇਹ ਗੱਲ ਆਖੀ ਗਈ ਹੈ। ਤੇ ਤੁਹਾਨੂੰ ਦੱਸ ਦਈਏ, ਉਹਨਾਂ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਕਾਰਵਾਈ ਸ਼ੁਰੂ ਕੀਤੀ ਜਾਵੇ ਤੇ LUDHIANA ਵਿੱਚ ਵੱਡਾ ਐਕਸ਼ਨ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਕਿ ਅੱਗੇ ਤੋਂ ਇੱਦਾਂ ਦੀ ਬੇਅਦਬੀ ਦੇ ਮਾਮਲੇ ਸਾਹਮਣੇ ਨਾ ਆਉਣ।
ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ। ਮੈਂ ਲਵੀਨ ਤਾਂਗੜੀ, ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਤੋਂ ਪੰਜਾਬ ਯੂਥ ਪ੍ਰਧਾਨ।
ਅੱਜ ਤੁਸੀਂ ਦੁਗਰੀ ਥਾਣੇ ਬਾਹਰ ਖੜੇ ਹੋ, ਕੀ ਪੂਰਾ ਮਾਮਲਾ?
ਬੈਰੀ ਸਾਹਿਬ, ਮੈਂ ਦੱਸਣਾ ਚਾਹੂੰਗਾ ਕਿ ਬੀਤੇ ਦਿਨ ਸਾਡੇ ਦੁਗਰੀ ਸ਼ਮਸ਼ਾਨਘਾਟ ਕਾਸ਼ੀ ਵਿਸ਼ਵਨਾਥ ਮੋਕਸ਼ ਦਵਾਰ ਦੇ ਵਿੱਚ ਸਾਡੇ ਸ਼ੰਕਰ ਭਗਵਾਨ ਦੇ ਸਰੂਪ ਦੀ ਫਾੜ ਕੇ ਉਹਨੂੰ ਪੈਰਾਂ ਨਾਲ ਕੁਚਲ ਕੇ ਕੂੜੇ ਦੇ ਢੇਰ ਤੱਕ ਪਹੁੰਚਾਇਆ ਗਿਆ। ਸਾਡੇ ਸ਼ੰਕਰ ਭਗਵਾਨ ਦੇ ਸਰੂਪ ਦੀ ਬੇਅਦਬੀ ਕੀਤੀ ਗਈ, ਜੋ ਕਿ ਬਹੁਤ ਹੀ ਨਿੰਦਕਯੋਗ ਗੱਲ ਹੈ। ਅਸੀਂ ਸਨਾਤਨ ਵੱਲੋਂ ਅੱਜ ਕਾਲ ਦਿੱਤੀ ਸੀ ਦੁਗਰੀ ਥਾਣੇ ਦੇ ਬਾਹਰ ਘਿਰਾਵ ਦੀ ਕਿ ਅਗਰ ਸਾਡਾ ਪਰਚਾ ਦਰਜ ਨਹੀਂ ਹੁੰਦਾ, ਅਸੀਂ ਥਾਣੇ ਦੇ ਬਾਹਰ ਅਨਸ਼ਨ ਤੇ ਬੈਠਾਂਗੇ। ਪਰ ਸਾਨੂੰ ਐਸਐਚਓ ਸਾਹਿਬ ਨੇ ਕਿਹਾ ਕਿ ਤਾਂਗੜੀ ਸਾਹਿਬ, ਚਾਰ ਵਜੇ ਤੱਕ ਤੁਹਾਡਾ ਪਰਚਾ ਦਰਜ ਹੋ ਜਾਊਗਾ। ਜਿਹਨੇ ਬੇਅਦਬੀ ਕੀਤੀ ਹੈ, ਮੈਂ ਦੱਸਣਾ ਚਾਹੂੰਗਾ, ਬੰਦਾ ਮੰਨ ਚੁੱਕਿਆ ਕਿ ਮੈਂ ਬੇਅਦਬੀ ਕੀਤੀ ਹੈ। ਸਿਰਫ ਉਹਦੇ ਬਿਆਨ ਹੋਣੇ ਬਾਕੀ ਹੈ ਬੈਰੀ ਆਪਣਾ ਗੋਰਿਆ ਸਾਹਿਬ, ਤੇ ਪਰਚਾ ਦਰਜ ਹੋ ਜਾਊਗਾ, ਚਾਰ ਵਜੇ ਤੱਕ ਐਫ ਆਈ ਆਰ ਦਰਜ ਹੋ ਜਾਊਗੀ।
ਕਿਉਂ, ਕੀ ਮਨਸ਼ਾ ਸੀ ਉਹਦੀ ਬੇਅਦਬੀ ਦੀ?
ਦੇਖੋ ਜੀ, ਮਨਸ਼ਾ ਸਾਨੂੰ ਨਹੀਂ ਪਤਾ ਕੀ ਉਹ ਕੀ ਉਹ ਉਹਨੇ ਧਰਮ ਬਦਲਿਆ ਸੀ, ਧਰਮ ਪਰਿਵਰਤਨ ਸੀ, ਸਾਨੂੰ ਕੋਈ ਪਤਾ ਨਹੀਂ ਉਹ ਕੌਣ ਸੀ, ਕੌਣ ਨਹੀਂ ਸੀ। ਸਾਡੇ ਇੱਧਰ ਇੱਕ ਗਰੀਬ ਪ੍ਰਵਾਸੀ ਹੈ, ਜਿਹਨੂੰ ਧਮਕਾ ਧਮਕੂ ਕੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਕਿਰਪਾਨਾਂ ਦਿਖਾ ਕੇ ਪੋਸਟਰ ਲਾਹਿਆ ਗਿਆ। ਉਹਦੀ ਪੂਰੀ ਬਿਆਨਾਂ ਦੀ ਮੇਰੇ ਕੋਲ ਵੀਡੀਓ ਹੈ, ਜਿਹੜੇ ਨੇ ਬਿਆਨ ਦਿੱਤੇ ਹੈ ਕਿ ਮੈਨੂੰ ਕਿਹਨੇ ਕਿਹਾ ਤੇ ਮੈਂ ਕਿਹਦੇ ਕਹਿਣ ਤੇ ਇਹ ਪੋਸਟਰ ਦੀ ਬੇਅਦਬੀ ਕੀਤੀ, ਕਿਉਂ ਕੂੜੇ 'ਚ ਗਿਰਿਆ ਸਾਡੇ ਸ਼ੰਕਰ ਭਗਵਾਨ ਦਾ। ਸਾਡੇ ਲਈ ਸ਼ੰਕਰ ਭਗਵਾਨ ਤੋਂ ਉੱਪਰ ਕੋਈ ਧਾਮ ਨਹੀਂ, ਸਾਡੇ ਲਈ ਕੋਈ ਜਗ੍ਹਾ ਨਹੀਂ। ਸਾਡੇ ਨਾਲ ਸਾਡੇ ਵੱਡੇ ਭਰਾ ਖੜੇ ਨੇ ਜਿੱਦਣ ਗੋਰੀਆਂ ਜੀ, ਦੋ ਸ਼ਬਦਾਂ ਬੋਲਣਗੇ ਸਾਡੇ ਪ੍ਰਧਾਨ ਜੀ।
ਉਹ ਕਿੱਥੋਂ ਦੀ ਆਇਆ ਸੀਗਾ ਜੀ?
ਇੱਧਰ ਇੱਧਰ।
ਉਹ ਕਿੱਥੋਂ ਦੀ ਆਇਆ ਸੀ?
ਦੁਗਰੀ ਤੋਂ।
ਨਹੀਂ, ਉਹ ਕੀ ਕਰਦਾ ਸੀ ਉੱਥੇ ਜਾ ਕੇ?
ਉਧਰ ਸਫਾਈ ਕਰਦਾ ਸੀ ਸ਼ਮਸ਼ਾਨ ਘਾਟ ਦੇ ਵਿੱਚ ਹੀ, ਪ੍ਰਵਾਸੀ।
ਸਫਾਈ ਕਰਨ ਸਫਾਈ ਕਰਮਚਾਰੀ
ਸਫਾਈ ਸੇਵਕ ਹੈ, ਸਫਾਈ ਸੇਵਕ।
ਸਫਾਈ ਸੇਵਕ, ਸਫਾਈ
ਅੱਛਾ, ਉਹਦੀ ਉਹ ਉਹ ਕਿਹੜੇ ਧਰਮ ਤੋਂ ਸੀਗਾ?
ਉਹ ਪਤਾ ਨਹੀਂ ਸਾਨੂੰ, ਇਹਦਾ ਵਿਸ਼ੇ ਦਾ ਇਹਦਾ ਵਿਸ਼ੇ ਹੈ।
ਕੁਛ ਨਹੀਂ ਪਤਾ, ਸ਼ਕਲ ਦੇਖ ਕੇ ਥੋੜੀ ਕਿਸੇ ਦਾ ਧਰਮ ਪਤਾ ਲੱਗਦਾ ਹੈ।
ਕੀ ਕੋਈ ਮੰਦਬੁੱਧੀ ਆ ਉਹ?
ਹਾਂ, ਨਹੀਂ ਨਹੀਂ, ਮੰਦਬੁੱਧੀ ਆਪਾਂ ਕਿੱਦਾਂ ਕਹਿ ਸਕਦੇ ਹਾਂ?
ਹਾਂਜੀ, ਫੇਰ
ਜਿਹਨੇ ਸਨਾਤਨ ਦੀ ਬੇਅਦਬੀ ਕੀਤੀ ਹੈ, ਮੰਦਬੁੱਧੀ ਕਿੱਦਾਂ ਹੋ ਸਕਦਾ?
ਫੇਰ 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 ਕੀਤਾ?
ਉਹਨੂੰ ਮੈਂ ਦੱਸਦਾ ਰਿਹਾ, ਜਿਹੜੇ ਬੰਦਿਆਂ ਨੇ ਧਮਕਾਇਆ ਉਹਨੇ ਬਿਆਨ ਦਿੱਤੇ ਨੇ ਆ ਕੇ ਸਾਹਿਬ ਨੂੰ।
ਕੋਈ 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 ਰੰਜਿਸ਼ ਆ ਕੋਈ ਤੁਹਾਡੇ ਨਾਲ ਕੋਈ?
ਨਹੀਂ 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 ਕੋਈ ਸਾਡੇ ਨਾਲ ਕੋਈ ਰੰਜਿਸ਼ ਹੋਣੀ ਹੈ ਜੀ ਸਾਡੇ ਨਾਲ, ਸਾਡੀ ਤਾਂ ਮੰਦਰ ਕਮੇਟੀ ਸਾਰੀ ਨਾਲ ਖੜੀ ਹੈ।
ਮੰਦਰ ਮੰਦਰ ਦਾ ਪ੍ਰਧਾਨ ਕੌਣ ਹੈ ਜੀ?
ਮੰਦਰ ਦੇ ਪ੍ਰਧਾਨ ਸਾਡੇ ਸੁਰਿੰਦਰਪੁਰੀ ਜੀ।
ਸੁਰਿੰਦਰ ਗੁਰੂ ਜੀ। ਅੱਛਾ, ਉਹਨਾਂ ਦਾ ਕੀ ਕਹਿਣਾ ਜੀ?
ਹਾਂਜੀ, ਸੁਰਿੰਦਰਪੁਰੀ ਜੀ। ਉਹਨਾਂ ਦਾ ਕਹਿਣਾ ਜੀ, ਉਹਨਾਂ ਦੇ ਕਹਿਣ ਤੇ ਅਸੀਂ ਆਏ ਹਾਂ ਅੱਜ, ਸਾਨੂੰ ਉਹਨਾਂ ਨੇ ਬੁਲਾਇਆ ਤੇ ਅਸੀਂ ਪੂਰੀ ਸ਼ਿਵ ਸੈਨਾ ਤੇ ਸਾਰੀਆਂ ਜਿੰਨੀਆਂ ਵੀ ਹਿੰਦੂ ਡੈਲੀਗੇਸ਼ਨ ਤੇ ਉਹਨਾਂ ਨਾਲ ਖੜੀਆਂ ਮੋਢੇ ਨਾਲ ਮੋਢੇ ਜੋੜ ਕੇ।
ਅੱਛਾ, ਪਹਿਲੇ ਵੀ ਇੱਕ ਮਾਮਲਾ ਹੋਇਆ ਸੀਗਾ ਕਿ ਸ਼ਮਸ਼ਾਨ ਘਾਟ ਤੇ ਮੰਦਰ ਦੇ ਵਿੱਚ ਸ਼ਮਸ਼ਾਨ ਘਾਟ ਦੇ ਕੋਲੋਂ ਕਿ ਇਹ ਅ, ਕੋਈ ਲੜਾਈ ਝਗੜਾ ਹੋਈ ਪੁਜਾਰੀ ਨੂੰ ਲੈ ਕੇ।
ਹਾਂਜੀ, ਨਹੀਂ ਨਹੀਂ, ਉਹ ਤਾਂ ਬੜੀ ਉਹਦਾ ਇੱਕ ਵਿਸ਼ੇ ਦਾ ਇਹਦਾ ਮਤਲਬ ਨਹੀਂ ਆ ਉਹਦਾ, ਆਹ ਤਾਂ ਬੇਅਦਬੀ ਦਾ ਮੈਟਰ ਹੈ, ਇਹ 'ਚੋਂ ਵਿਸ਼ੇ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ, ਇਹਦਾ ਕੋਈ ਲੈਣਾ ਦੇਣਾ ਨਹੀਂ।
ਹੂੰ
ਅਸੀਂ ਤਾਂ ਬੇਅਦਬੀ ਲਈ ਖੜੇ ਹਾਂ ਇੱਥੇ, ਤੁਹਾਨੂੰ ਉਹਦੇ ਟੌਪਿਕ ਤੇ ਆਪਣੀ ਗੱਲ ਆਊਗੀ, ਆਪਾਂ ਉਹ 'ਤੇ ਗੱਲ ਕਰਾਂਗੇ।
ਹੂੰ ਬੇਅਦਬੀ ਕਿਸ ਚੀਜ਼ ਦੀ ਹੋਈ ਹੈ ਕਿ ਅ, ਕੋਈ ਕੋਈ
ਮੈਂ ਦੱਸ ਰਿਹਾ, ਸ਼ੰਕਰ ਭਗਵਾਨ ਦਾ ਜਿਹੜਾ ਸਰੂਪ ਸੀ ਸਾਡੇ ਭੋਲੇਨਾਥ ਦਾ, ਕੱਲ੍ਹ ਸ਼ਿਵਰਾਤਰੀ ਸਾਡੀ ਮੰਦਰ ਕਮੇਟੀ ਵੱਲੋਂ ਰਖਾਈ ਗਈ ਸੀ ਤੇ ਸ਼ੰਕਰ ਭਗਵਾਨ ਦੀ ਸ਼ਿਵਰਾਤਰੀ ਦੀ ਜਿਹੜੀ ਹੋਰਡਿੰਗ ਹੈ ਭੋਲੇਨਾਥ ਦੀ, ਕਿ ਸਾਰੇ ਸਨਾਤਨੀਆਂ ਨੂੰ ਬੇਨਤੀ ਹੈ ਕਿ ਸਾਰੇ ਇੱਥੇ ਵੱਧ ਚੜ੍ਹ ਕੇ ਪਹੁੰਚੋ।
ਅੱਛਾ,
ਸ਼ੰਕਰ ਭਗਵਾਨ ਦੀ ਫੋਟੋ ਵਾਲਾ ਜਿਹੜਾ ਪੋਸਟਰ ਹੈ, ਉਹ ਬੰਦੇ ਵੱਲੋਂ ਉਹਨਾਂ ਦੇ ਕਹਿਣ ਤੇ ਰਾਤੀ ਉੱਥੇ ਐਟ the present ਉਹ ਚਾਰ ਪੰਜ ਜਾਣਿਆਂ ਨੇ ਮਿਲ ਕੇ ਸ਼ੰਕਰ ਭਗਵਾਨ ਦਾ ਪੋਸਟਰ ਪਾੜਿਆ ਤੇ ਲੀਰੋ ਲੀਰ ਕਰਕੇ ਆਪਣੇ ਪੈਰਾਂ 'ਚ ਕੂੜੇ ਦੇ ਢੇਰ ਸੁੱਟਤਾ।
ਓਕੇ। ਹੂੰ ਹੂੰ ਤੁਸੀਂ ਦੇਖਿਆ?
ਹਾਂਜੀ, ਜਿਹਨੇ ਦੇਖਿਆ ਜੀ ਉਹ ਬਿਆਨ ਦੇ ਰਿਹਾ ਆਪਣੇ।
ਅੱਛਾ, ਕੌਣ ਹੈ ਜੀ ਉਹ ਤੋਂ?
ਐਕਿਊਜ਼ਡ ਆ ਜਾਊਗਾ ਮੂਹਰੇ, ਪੁਲਿਸ ਦੇ ਕੋਲ ਹੀ ਹੈ, ਪੁਲਿਸ ਦੇ ਨੌਲੇਜ 'ਚ ਹੀ ਹੈ ਜੀ ਜਿਹੜਾ ਐਕਿਊਜ਼ਡ ਹੈ ਜਿਹਨੇ ਕੀਤੀ ਹੈ ਬੇਅਦਬੀ।
ਕਿੱਥੇ ਜੀ? ਗ੍ਰਿਫ- ਗ੍ਰਿਫਤਾਰ ਆ ਵੀ?
ਗ੍ਰਿਫਤਾਰ ਨਹੀਂ ਹੈ, ਗ੍ਰਿਫਤਾਰੀ ਲਈ ਪੈਣੀ ਹੈ ਉਹਦੀ, ਉਹਨੂੰ ਪੁਲਿਸ ਨੇ ਹਾਲੇ ਫ੍ਰੀ ਐਂਡ ਛੱਡਿਆ ਹੋਇਆ, ਫਰਾਰ ਨਹੀਂ ਹੈ।
ਅੱਛਾ ਜੀ, ਫਰਾਰ ਆ?
ਇੱਧਰ ਲੁਧਿਆਣੇ ਦੇ ਵਿੱਚ ਉਹ ਪੁਲਿਸ ਦਾ ਵਿਸ਼ੇ ਹੈ ਕਿ ਪ੍ਰਸ਼ਾਸਨ ਕੀ ਕਰੂਗਾ ਉਹਦਾ।
ਜਤਿੰਦਰ ਗੋਰਿਆ ਨਾਮ ਹੈ ਜੀ ਮੇਰਾ।
ਗੋਰੀਆਂ ਸਾਹਿਬ, ਦੱਸਿਆ ਜਾ ਰਿਹਾ ਹੈ ਕੋਈ ਅ, ਸ਼ਿਵ ਅ, ਅ, ਬ- ਅ, ਭੋਲੇਨਾਥ ਜੀ ਦੇ ਕੋਈ ਪੋਸਟਰ ਤੇ ਉੱਤੇ ਸਰੂਪ ਸਜਿਆ ਹੋਇਆ ਸੀਗਾ, ਉਸ ਨੂੰ ਕੋਈ ਕਿਸੇ ਅ, ਅਣਪਛਾਤੇ ਵਿਅਕਤੀ ਵੱਲੋਂ ਖਦੇੜਿਆ ਗਿਆ ਹੈ। ਅ, ਕੁਛ ਇਹੋ ਜਿਹਾ ਮਾਮਲਾ ਸਾਹਮਣੇ ਆਇਆ ਜੀ।
ਅਣਪਛਾਤੇ ਵਿਅਕਤੀ ਨਹੀਂ ਜੀ, ਵਿਅਕਤੀ ਦੀ ਪਛਾਣ ਵੀ ਹੋ ਚੁੱਕੀ ਹੈ, ਉਹਦੀ ਗ੍ਰਿਫਤਾਰੀ ਵੀ ਹੋ ਗਈ ਸੀ, ਲੇਕਿਨ ਜਾਂਚ ਦਾ ਵਿਸ਼ੇ ਸੀ।
ਅੱਛਾ।
ਪਹਿਲਾਂ ਤਾਂ ਜਾਂਚ ਦਾ ਵਿਸ਼ੇ ਇਹ ਹੈ ਵੀ ਉਹ ਨਾਮ ਉਹਦਾ ਹਿੰਦੂਆਂ ਵਾਲਾ ਕਹਿ ਰਹੇ ਨੇ, ਉਹ ਹਿੰਦੂ ਹੈ ਕਿ ਨਹੀਂ ਹੈ, ਕੋਈ ਕਨਵਰਟ ਤਾਂ ਨਹੀਂ, ਜਾਂ ਫਿਰ ਜਿਹੜੇ ਸਨਾਤਨ ਦੇ ਦੁਸ਼ਮਣ ਨੇ, ਜਿਹੜੇ ਸਾਡੇ ਦੇਸ਼ ਦੇ ਦੁਸ਼ਮਣ ਨੇ, ਉਹਨਾਂ ਵੱਲੋਂ ਕੋਈ ਫੰਡ ਦੇ ਕੇ, ਕੋਈ ਪੈਸਾ ਦੇ ਕੇ ਤਾਂ ਨਹੀਂ ਕਰਵਾਇਆ ਗਿਆ। ਇਹ ਜਾਂਚ ਦਾ ਵਿਸ਼ਾ ਹੈ ਔਰ ਉਹ ਖੁਦ ਬੰਦਾ ਨਾਮ ਲੈ ਰਿਹਾ ਵੀ ਜਿਹਨੇ ਉਹਨੂੰ ਇਹੋ ਜਿਹਾ ਨਿਕੰਮਾ ਕੰਮ ਕਰਨ ਵਾਸਤੇ ਕਿਹਾ ਸੀ। ਤੇ ਪੁਲਿਸ ਨੇ ਬੜੇ ਹੀ ਭਰੋਸੇ ਨਾਲ ਕਿਹਾ, ਕਿਉਂਕਿ ਪੂਰੀ ਮਜ਼ਬੂਤੀ ਦਿਖਾਈ ਸਾਡੇ ਛੋਟੇ ਵੀਰ ਨੇ, ਔਰ ਇੱਥੇ ਯੂਥ ਇਕੱਠਾ ਹੋਇਆ ਤੇ ਜਦੋਂ ਯੁਵਾ ਇਕੱਠਾ ਹੁੰਦਾ ਤੇ ਚੰਗੇ ਚੰਗੇ ਜਿਹੜੇ ਆ ਬਿਪਤਾ ਖੜੀ ਹੋ ਜਾਂਦੀ ਹੈ, ਤੇ ਇਹਨਾਂ ਤੇ ਪੁਲਿਸ ਤੇ ਬਿਪਤਾ ਵੀ ਖੜੀ ਹੋਈ ਔਰ ਇਹ ਚਾਹੁੰਦੇ ਨੇ ਹੁਣ ਪਰਚਾ ਦਰਜ ਕਰਨਾ। ਅੱਜ ਚਾਰ ਵਜੇ ਦਾ ਇਹਨਾਂ ਨੇ ਟਾਈਮ ਦਿੱਤਾ ਹੈ, ਲੇਕਿਨ ਅਸੀਂ ਟਾਈਮ ਦਿੰਦੇ ਹਾਂ ਛੇ ਵਜੇ ਦਾ। ਜੇਕਰ ਇਹ ਛੇ ਵਜੇ ਤੱਕ ਅੱਜ ਪਰਚਾ ਦਰਜ ਕਰ ਦਿੰਦੇ ਹੈ, ਕਾਪੀ ਸਾਡੇ ਕੋਲੇ ਆ ਜਾਂਦੀ ਔਰ ਫੇਸਬੁੱਕਾਂ ਤੇ ਘੁੰਮ ਜਾਂਦੀ ਹੈ ਵੀ ਦੁੱਗਰੀ ਵਾਲੇ ਜਿਹੜੇ ਮੰਦਿਰ ਦੇ ਵਿੱਚ ਬੇਅਦਬੀ ਹੋਈ ਸੀ ਉਹਦਾ ਪਰਚਾ ਦਰਜ ਹੋ ਗਿਆ। ਜੇਕਰ ਨਹੀਂ ਹੁੰਦਾ ਤੇ ਕੱਲ ਸਵੇਰ ਦਾ ਇੰਤਜ਼ਾਰ ਸਿਰਫ ਇਹ ਕੀਤਾ ਜਾਊਗਾ ਵੀ ਸਾਡੇ ਸਾਥੀ ਸਿਰਫ ਇੱਥੇ ਪਹੁੰਚ ਜਾਣ, ਉਸ ਤੋਂ ਬਾਅਦ ਸਾਰੀ ਵਿਵਸਥਾ ਸਾਡੀ ਰਹੂਗੀ। ਫਿਰ ਦੇਖੋ ਅਸੀਂ ਕੀ ਕਰਦੇ ਹਾਂ। ਉਹਦੀ ਅਸੀਂ ਆਪਣੇ ਯੁਵਾ ਸਾਥੀਆਂ ਦੇ ਨਾਲ ਬੈਠ ਕੇ ਇੱਕ ਰਣਨੀਤੀ ਜਿਹੜੀ ਹੈ ਉਹ ਅੱਜ ਰਾਤ ਨੂੰ ਤਿਆਰ ਕਰ ਲੈਣੀ। ਜੇ ਪਰਚਾ ਨਾ ਹੋਇਆ, ਜੇ ਪਰਚਾ ਹੋ ਗਿਆ ਤੇ ਬਿਲਕੁਲ ਐਸਐਚਓ ਸਾਹਿਬ ਨੂੰ ਅੱਗੇ ਸਰੋਪਾ ਹੀ ਪਾਵਾਂਗੇ ਜੇ ਚੰਗਾ ਕੰਮ ਕੀਤਾ ਤਾਂ, ਲੇਕਿਨ ਜੇ ਨਾ ਹੋਇਆ ਤੇ ਜਲੂਸ ਐਸਾ ਨਿਕਲੂਗਾ ਪੰਜਾਬ ਪੁਲਿਸ ਦਾ ਔਰ ਪ੍ਰਸ਼ਾਸਨ ਦਾ ਵੀ ਉਹ ਦੇਖਣ ਹੀ ਹੋਊਗਾ।
ਜੈ ਕਰੇ ਵੀਰ ਬਜਰੰਗੇ।
ਸ਼ਿਵਰਾਤਰੀ ਤੋਂ ਬਾਅਦ ਜਿਹੜਾ ਤਾਂਡਵ ਹੁੰਦਾ ਨਾ, ਉਹ ਫਿਰ ਕੱਲ ਕਰਾਂਗੇ ਜੇ ਅੱਜ ਪਰਚਾ ਦਰਜ ਨਹੀਂ ਹੋਇਆ।
ਗੁੜੀਆ ਜੀ, ਕੀ ਲੱਗਦਾ ਕਿ ਅਕਸਰ ਹੀ ਇਦਾਂ ਦੀਆਂ ਇਹ ਮਾਮਲੇ ਸਾਹਮਣੇ ਆਉਂਦੇ ਵੇ ਨੇ ਤੇ ਇਹ ਜਿਹੜਾ ਵਿਅਕਤੀ ਹੈ, ਇਹ ਅਕਸਰ ਹੀ ਇਦਾਂ ਦੇ, ਪਹਿਲੇ ਵੀ ਕੋਈ ਮਾਮਲਾ ਹੋ ਚੁੱਕਾ ਹੈ ਉਸ ਮੰਦਿਰ ਦੇ ਵਿੱਚ?
ਦੇਖੋ ਜੀ, ਉਸ ਮੰਦਿਰ 'ਚ ਕੋਈ ਮਾਮਲਾ ਨਹੀਂ ਹੋਇਆ। ਜੇ ਕੋਈ ਦੋ ਭਰਾ ਆਪਸ 'ਚ ਲੜੇ ਹੋਣ ਤਾਂ ਸੈਪਰੇਟ ਇਸ਼ੂ ਹੈ, ਉਹ ਅਲੱਗ ਇਸ਼ੂ ਹੈ। ਲੇਕਿਨ ਇੱਕ ਭਗਵਾਨ ਦਾ ਮਤਲਬ ਭਗਵਾਨ ਦਾ ਸਰੂਪ ਖਰਾਬ ਕਰਨਾ, ਉਹਨਾਂ ਦੀ ਬੇਅਦਬੀ ਕਰਨਾ, ਉਹ ਬੜੀ ਮਾੜੀ ਗੱਲ ਹੈ। ਉਹਦੀ ਜਿਹੜੀ ਅਸੀਂ ਕਾਰਵਾਈ ਕਰਾਣੀ ਹੈ, ਉਹ ਠੋਕ ਕੇ ਕਰਾਵਾਂਗੇ। ਜੇਕਰ ਇਹਨਾਂ ਤੇ ਕਾਰਵਾਈ ਨਹੀਂ ਕੀਤੀ, ਫਿਰ ਅਸੀਂ ਬੰਦੇ ਆਪ ਲੱਭਾਂਗੇ, ਫਿਰ ਚਾਹੇ ਸਾਨੂੰ ਕਾਨੂੰਨ ਹੱਥ 'ਚ ਲੈਣਾ ਪਵੇ, ਫਿਰ ਜੁੱਤੀਆਂ ਮਾਰਾਂਗੇ ਉਹਨਾਂ ਦੇ, ਜੁੱਤੀਆਂ ਮਾਰ ਕੇ ਅੰਦਰ ਦੇਵਾਂਗੇ, ਫਿਰ ਇਹਨਾਂ ਨੂੰ ਪਤਾ ਲੱਗੂਗਾ। ਵੈਸੇ ਮੈਨੂੰ ਪੂਰਾ ਵਿਸ਼ਵਾਸ ਹੈ ਕਿਉਂਕਿ ਸਾਡੇ ਸੀਪੀ ਸਾਹਿਬ ਬਹੁਤ ਅੱਛੇ ਨੇ ਔਰ ਮਿੰਟ ਲਾਉਂਦੇ ਆ ਉਹ ਇਹੋ ਜਿਹਾ ਕੰਮ ਕਰਨ ਨੂੰ। ਕਾਰਵਾਈ ਜਿਹੜੀ ਆ ਹੋ ਜਾਏਗੀ, ਨਹੀਂ ਹੋਏਗੀ ਤਾਂ ਫਿਰ ਕਰਾਂਗੇ ਜੀ। ਜੇ ਸਾਨੂੰ ਚੈੱਕ ਕਰਨ ਦੀ ਕੋਸ਼ਿਸ਼ ਕਰਨਗੇ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਉਹਨਾਂ ਦੇ ਪਰਚਾ ਦਰਜ ਕਰਕੇ ਜਿਹੜੇ ਹੋਰ ਤਿੰਨ ਦੋਸ਼ੀ ਆ ਜਿਨ੍ਹਾਂ ਦਾ ਉਹ ਨਾਮ ਲੈ ਰਿਹਾ, ਉਹਨਾਂ ਨੂੰ ਸਲਾਖਾਂ ਦੇ ਅੰਦਰ ਕਰੋ ਤੇ ਜਿਹੜੀ ਬਣਦੀ ਕਾਰਵਾਈ ਉਹ ਕਰੋ। ਉਸ ਤੋਂ ਬਾਅਦ ਅਸੀਂ ਕੋਰਟ ਤੋਂ ਦੇਖਾਂਗੇ ਜਿਹੜਾ ਵੀ ਕੋਰਟ ਤੋਂ ਹੋਏਗਾ।
ਠੀਕ ਹੈ ਜੀ।